ਸਿੱਖ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਹੋਇਆ ਵੀ ਜਦੋਂ ਤੱਕ ਸੰਗਤ ਦੀ ਆਵਾਜਾਈ ਹੈ, ਉਦੋਂ ਤੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਰਵੇ। ਜਦੋਂ ਆਵਾਜਾਈ ਬੰਦ ਹੈ, ਤਾਂ ਉਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਸੇਵਾ ਸੰਭਾਲ ਕਰਕੇ ਸੁੱਖ ਆਸਣ ਉਸੇ ਕਮਰੇ ਦੇ ਵਿੱਚ ਉਹਨਾਂ ਨੂੰ ਰੱਖ ਦਿੱਤਾ ਜਾਵੇ। ਕਿਸੇ ਵੀ ਗੁਰਦੁਆਰੇ ਵਿੱਚ ਨਹੀਂ ਹੈ। ਅਸੀਂ ਕੰਪਿਊਟਰ ਕੋਰਸ ਵੀ ਬੱਚਿਆਂ ਦੇ ਸ਼ੁਰੂ ਕੀਤੇ ਹੋਏ, ਅਸੀਂ ਫ੍ਰੀ ਕੀਤਾ ਹੋਇਆ, ਕੋਈ ਬੱਚਾ ਆਉਣ ਵਾਸਤੇ ਤਿਆਰ ਨਹੀਂ। ਜਿਹੜੇ ਗੁਰਦੁਆਰਾ ਹੈ, ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇ, ਉਹਨਾਂ ਦੇ ਬੱਚੇ ਵੀ ਕਲਾਸ ਵਿੱਚ ਆਉਣ ਵਾਸਤੇ ਤਿਆਰ ਨਹੀਂ, ਸੰਗਤ ਆਉਣ ਵਾਸਤੇ ਤਿਆਰ ਨਹੀਂ, ਬੱਚੇ ਆਉਣ ਵਾਸਤੇ ਤਿਆਰ ਨਹੀਂ। ਹਜ਼ੂਰੀ ਦੇ ਵਿੱਚ ਸਜ ਬੈਠੇ ਸਤਿਕਾਰਯੋਗ ਸਤਸੰਗੀ ਜਨੋ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸਿੱਖ ਜਥਾ ਮਾਲਵਾ ਦੇ ਵੱਲੋਂ ਵਿਚਾਰ ਗੋਸ਼ਟੀ, ਗੁਰਦੁਆਰਾ ਦੀ ਸੇਵਾ ਸੰਭਾਲ ਤੇ ਗੁਰੂ ਸਾਹਿਬ ਦੇ ਅਦਬ ਦੇ ਵਾਸਤੇ ਕੀ ਯਤਨ ਕੀਤੇ ਜਾ ਸਕਦੇ ਨੇ, ਉਸ ਬਾਬਤ ਵੱਖ-ਵੱਖ ਵਿਦਵਾਨਾਂ ਨੇ ਆਪੋ ਆਪਣੇ ਵਿਚਾਰ ਦਿੱਤੇ ਨੇ। ਪਰ ਮੇਰਾ ਇਸ ਬਾਬਤ ਖਿਆਲ ਹੈ ਕਿ ਜਦੋਂ ਅਸੀਂ ਸਿੱਖ ਰਹਿਤ ਮਰਿਆਦਾ ਨੂੰ ਪੜ੍ਹੀਏ ਤਾਂ ਸਿੱਖ ਰਹਿਤ ਮਰਿਆਦਾ ਦੇ ਵਿੱਚ ਇੱਕ ਨੋਟ ਦਿੱਤਾ ਗਿਆ ਹੈ। ਸ਼ਾਇਦ ਜੇ ਅਸੀਂ ਪੜ੍ਹਿਆ ਤੇ ਉਸ ਨੂੰ ਮੰਨਿਆ ਨਹੀਂ। ਲਗਭਗ ਜਿੱਥੇ ਮੈਂ ਵੀ ਡਿਊਟੀ ਕਰ ਰਿਹਾ, ਮੇਰੀ ਉਮਰ ਵੀ ਬਹੁਤ ਛੋਟੀ ਹੈ, 3 ਕੁ ਸਾਲ ਹੀ ਹੋਏ ਇਸ ਫੀਲਡ ਦੇ ਵਿੱਚ, ਤੇ ਕਿਸੇ ਵੀ ਗੁਰਦੁਆਰੇ ਸ਼ਾਇਦ ਉਹ ਗੱਲ ਨਹੀਂ ਮੰਨੀ ਜਾਂਦੀ। ਸਿੱਖ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਹੋਇਆ ਵੀ ਜਦੋਂ ਤੱਕ ਸੰਗਤ ਦੀ ਆਵਾਜਾਈ ਹੈ, ਉਦੋਂ ਤੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਰਵੇ। ਜਦੋਂ ਆਵਾਜਾਈ ਬੰਦ ਹੈ, ਤਾਂ ਉਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਸੇਵਾ ਸੰਭਾਲ ਕਰਕੇ ਸੁੱਖ ਆਸਣ ਉਸੇ ਕਮਰੇ ਦੇ ਵਿੱਚ ਉਹਨਾਂ ਨੂੰ ਰੱਖ ਦਿੱਤਾ ਜਾਵੇ। ਕਿਸੇ ਵੀ ਗੁਰਦੁਆਰੇ ਵਿੱਚ ਨਹੀਂ ਹੈ। ਔਰ ਕਿਉਂ ਨਹੀਂ ਹੈ? ਕਿਉਂਕਿ ਕਈ ਵਾਰ ਸੰਗਤ ਜਿਹੜੀ ਹੈ ਉਹ ਕਹਿੰਦੀ, ਲਓ ਇਹਨਾਂ ਨੇ ਨਵੇਂ ਪ੍ਰਚਾਰਕ ਆ ਗਏ ਨੇ, ਨਵੇਂ ਗ੍ਰੰਥੀ ਆ ਗਏ ਨੇ, ਇਹਨਾਂ ਨੇ ਆਪਣੀਆਂ ਹੀ ਰਹੁ ਰੀਤਾਂ ਜਿਹੜੀਆਂ ਤਿਆਰ ਕਰ ਲਈਆਂ ਨੇ। ਪਰ ਉਹ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਹੋਇਆ ਔਰ ਉਸ ਗੱਲ ਨੂੰ ਅਸੀਂ ਮੰਨਣ ਵਾਸਤੇ ਤਿਆਰ ਨਹੀਂ ਵੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ, ਮਹਾਰਾਜ ਨੂੰ ਇਹਨਾਂ ਨੇ ਦਿਨੇ ਹੀ ਸੰਤੋਖ ਕੇ ਤੇ ਇਹਨਾਂ ਨੇ ਕਮਰੇ 'ਚ ਰੱਖ ਦਿੱਤਾ। ਵੱਡੀ ਪ੍ਰੋਬਲਮ ਇੱਥੇ ਵੀ ਹੈ ਕਿ ਜਦੋਂ ਅਸੀਂ ਪ੍ਰਕਾਸ਼ ਰੱਖਦੇ, ਹੁਣ ਜਿਹੜੇ ਨਵੇਂ ਜਥੇਦਾਰ ਨੇ ਸਾਡੇ ਕੁਲਦੀਪ ਸਿੰਘ ਗੜਗੱਜ, ਉਹਨਾਂ ਦਾ ਵੀ ਬਿਆਨ ਆਇਆ ਕਿ ਪੰਜ ਜਿਹੜੇ ਸੇਵਾਦਾਰ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਰਹਿਣ। ਪਰ ਜੇ ਉਹ ਪੰਜ ਰਹਿਣਗੇ ਤੇ ਉੱਥੇ ਫਿਰ ਫਾਈਨੈਂਸ਼ੀਅਲ ਤੌਰ ਤੇ ਵੀ ਉਹਨਾਂ ਨੂੰ ਕੋਈ ਸਹੂਲਤ ਚਾਹੀਦੀ। ਐਵੇਂ ਸੇਵਾਦਾਰ ਤਾਂ ਕੋਈ ਵੀ ਨਹੀਂ ਹੈ। ਮੰਨ ਲਓ ਗ੍ਰੰਥੀ ਸਿੰਘ ਨੇ, ਹੁਣ 3 ਵਜੇ ਅਸੀਂ ਉੱਠਦੇ ਹਾਂ, ਸਾਰਾ ਦਿਨ ਕੌਣ ਉੱਥੇ ਲਾਗੇ ਰਹੂਗਾ? ਜੇ ਤਾਂ ਉਹਨਾਂ ਨੂੰ ਵੀ ਫਾਈਨੈਂਸ਼ੀਅਲ ਤੌਰ ਤੇ ਕੋਈ ਤਨਖਾਹ ਦਿੱਤੀ ਜਾਵੇ, ਹੋ ਸਕਦਾ ਫਿਰ ਰਹਿ ਪੈਣ, ਪਰ ਫਿਰ ਵੀ ਬਹੁਤ ਮੁਸ਼ਕਲ ਹੈ ਕਿਉਂਕਿ ਬਦੋ ਬਦੀ ਜਿਹੜੀ ਉਹ ਨੀਂਦ ਆਉਂਦੀ ਹੈ। ਔਰ ਜੇ ਸੇਵਾਦਾਰ ਵੀ ਰੱਖੇ ਜਾਣ ਤੇ ਸੇਵਾਦਾਰ ਵੀ ਹੁਣ ਅੱਗੇ ਜਿਹੜੇ ਕੰਮ ਦੇ ਦਿਨ ਚੱਲਣਗੇ, ਵਾਢੀਆਂ ਦੇ ਦਿਨ ਚੱਲਣਗੇ, ਉਸ ਵਕਤ ਵੀ ਮੈਨੂੰ ਨਹੀਂ ਲੱਗਦਾ ਕਿ ਕੋਈ ਲਗਾਤਾਰ ਡਿਊਟੀ ਦੇ ਸਕਦਾ।
ਔਰ ਇਸ ਬਾਬਤ ਸਭ ਤੋਂ ਮੇਨ ਗੱਲ ਇਹ ਹੈ ਕਿ ਜੇ ਅਸੀਂ ਰਹਿਤ ਮਰਿਆਦਾ ਨੂੰ ਮੰਨ ਲਈਏ ਕਿ ਜਦੋਂ ਆਵਾਜਾਈ ਨਹੀਂ ਹੈ ਜਾਂ ਸੇਵਾਦਾਰ ਨਹੀਂ ਹੈ, ਤਾਂ ਉਸ ਵਕਤ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਕਰਕੇ ਅਸੀਂ ਜਿੱਥੇ ਸੁੱਖ ਆਸਣ ਕਮਰਾ ਹੈ ਉੱਥੇ ਰੱਖ ਦਈਏ। ਜੇ ਨਹੀਂ ਤਾਂ ਜਿਵੇਂ ਵੀਰ ਜੀ ਉਹਨਾਂ ਨੇ, ਮਨਮੋਹਨ ਸਿੰਘ ਹੋਣਾ ਜੀ ਨੇ ਜਾਂ ਇੱਧਰੋਂ ਵੀਰ ਜੀ ਉਹਨਾਂ ਨੇ ਕਲਾਸਾਂ ਦੀ, ਗੁਰਮਤਿ ਕਲਾਸਾਂ ਦੀ ਗੱਲ ਕੀਤੀ ਸੀ। ਮੈਂ ਗੁਰਦੁਆਰਾ ਸਾਹਿਬ ਬੋਗਰਾ ਡਿਊਟੀ ਕਰਦਾ, ਅਸੀਂ ਕੰਪਿਊਟਰ ਕੋਰਸ ਵੀ ਬੱਚਿਆਂ ਦੇ ਸ਼ੁਰੂ ਕੀਤੇ ਹੋਏ ਨੇ ਔਰ ਜਿਸ ਵਿੱਚ ਲਗਭਗ ਅਸੀਂ ਫ੍ਰੀ ਕੀਤਾ ਆ, ਜਿਹੜੀ ਫੀਸ ਵੀ ਰੱਖੀ ਆ ਉਹ 200 ਰੁਪਈਆ ਪਰ ਮੰਥ ਰੱਖੀ ਹੋਈ ਹੈ। ਕੋਈ ਬੱਚਾ ਆਉਣ ਵਾਸਤੇ ਤਿਆਰ ਨਹੀਂ। ਵੱਡੀ ਪ੍ਰੋਬਲਮ ਇੱਥੇ ਵੀ ਹੈ, ਜਿਹੜੇ ਗੁਰਦੁਆਰਾ ਹੈ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇ, ਉਹਨਾਂ ਦੇ ਬੱਚੇ ਵੀ ਕਲਾਸ ਵਿੱਚ ਆਉਣ ਵਾਸਤੇ ਤਿਆਰ ਨਹੀਂ। ਜੇ ਅਸੀਂ ਕਲਾਸਾਂ ਵੀ ਹੁਣ ਕਲਾਸਾਂ ਵੀ ਜਿਹੜੀਆਂ ਨੇ 2 ਟਾਈਮ ਸ਼ੁਰੂ ਕਰ ਦਈਏ ਤਾਂ ਵੀ ਕਈ ਵਾਰ ਲੋਕ ਆਉਣ ਵਾਸਤੇ ਤਿਆਰ ਨਹੀਂ, ਸੰਗਤ ਆਉਣ ਵਾਸਤੇ ਤਿਆਰ ਨਹੀਂ, ਬੱਚੇ ਆਉਣ ਵਾਸਤੇ ਤਿਆਰ ਨਹੀਂ। ਔਰ ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਸਤਿਕਾਰ ਕਰਨਾ, ਤਾਂ ਉਸ ਬਾਬਤ ਇਹ ਵੀ ਵਿਚਾਰ ਹੈ ਕਿ ਜਿਵੇਂ ਸੁਖਮਨੀ ਸਾਹਿਬ ਸੁਸਾਇਟੀਆਂ ਨੇ ਮਾਤਾਵਾਂ ਦੀਆਂ, ਉਹ ਜਿਹੜੀਆਂ ਲਾਗੂ ਹੋਣ ਜਾਂ ਕਲਾਸ ਲੱਗੇ, ਸਵੇਰ ਵੇਲੇ ਕਲਾਸ ਲੱਗੇ। ਜਦੋਂ ਅਸੀਂ ਇਤਿਹਾਸ ਵੀ ਪੜ੍ਹਦੇ ਹਾਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ, ਉਹਨਾਂ ਦੇ ਇਤਿਹਾਸ ਪੜ੍ਹਦੇ ਤੇ ਉਸ ਵਕਤ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਸਭ ਤੋਂ ਪਹਿਲਾਂ ਕਲਾਸਾਂ ਖਡੂਰ ਸਾਹਿਬ ਦੀ ਧਰਤੀ ਤੇ ਸ਼ੁਰੂ ਕੀਤੀਆਂ ਸੀ, ਜਿਸ ਵਕਤ ਹਿਮਾਯੂ ਵੀ ਆਇਆ ਸੀ ਤੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਅੱਗੇ ਤਲਵਾਰ ਕੱਢਣ ਲੱਗਾ ਸੀ। ਉਸ ਵਕਤ ਗੁਰੂ ਅੰਗਦ ਸਾਹਿਬ ਪਾਤਸ਼ਾਹ ਵੀ ਕਲਾਸਾਂ ਹੀ ਲਾ ਰਹੇ ਸੀ, ਬੱਚਿਆਂ ਦੀ ਕਲਾਸ ਲੱਗ ਰਹੀ ਸੀ, ਉਹ ਭਾਵੇਂ ਮੱਲ ਅਖਾੜਾ ਸਾਹਿਬ ਲੱਗੇ ਹੋਏ ਸੀ ਜਾਂ ਇੱਧਰ ਬੱਚਿਆਂ ਨੂੰ ਸਿੱਖਿਆ ਦੇ ਰਹੇ ਸੀ। ਤੋ ਜੇ ਕਲਾਸਾਂ ਦਾ ਵੀ ਅਸੀਂ ਸਿਸਟਮ ਬਣਾਉਣਾ ਤੇ ਸਭ ਤੋਂ ਪਹਿਲਾਂ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੇ ਉਹ ਇਹ ਵਾਅਦਾ ਕਰਨ ਵੀ ਸਭ ਤੋਂ ਪਹਿਲਾਂ ਸਾਡੇ ਬੱਚੇ ਜਿਹੜੇ ਉਹ ਗੁਰਦੁਆਰਾ ਸਾਹਿਬ ਕਲਾਸ ਲਾਉਣਗੇ। ਜੇ ਉਹਨਾਂ ਦੇ ਬੱਚੇ ਨਹੀਂ ਆ ਸਕਦੇ ਜਾਂ ਉਹ ਆਪਣੇ ਬੱਚਿਆਂ ਨੂੰ ਪਾਠ ਸਿਖਾਉਣ ਵਾਸਤੇ ਇਸ ਲਾਈਨ ਦੇ ਵਿੱਚ ਪਾਉਣ ਵਾਸਤੇ ਤਿਆਰ ਨਹੀਂ, ਫਿਰ ਦੂਜਿਆਂ ਦੇ ਬੱਚੇ ਕਿਉਂ ਅਸੀਂ ਕਰੀਏ, ਹਨਾ? ਤੇ ਸਭ ਤੋਂ ਪਹਿਲਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਮੈਂਬਰ ਸਾਹਿਬਾਨ ਹੋਣਗੇ ਉਹ ਕਹਿਣਗੇ ਵੀ ਅਸੀਂ ਕਲਾਸਾਂ ਲਾਉਣ ਵਾਸਤੇ ਆਪਣੇ ਬੱਚੇ ਜ਼ਰੂਰ ਭੇਜਾਂਗੇ। ਉਸ ਤੋਂ ਬਾਅਦ ਉਹਨਾਂ ਦੇ ਬੱਚਿਆਂ ਨੂੰ ਵੇਖ ਕੇ ਹੋਰ ਵੀ ਬੱਚੇ ਆਉਣਗੇ। ਦੂਜੀ ਗੱਲ ਇਹ ਹੈ ਕਿ ਜਿਹੜੇ ਪ੍ਰਚਾਰਕ ਜਿਹੜੇ ਅਸੀਂ ਗ੍ਰੰਥੀ ਰੱਖੇ ਨੇ, ਹੋ ਸਕਦਾ ਉਹਨਾਂ ਦੇ ਵਿੱਚ ਜਿਵੇਂ ਕਈ ਵਾਰ ਵੀਰ ਜੀ ਕਹਿ ਰਹੇ ਸੀ ਫਾਈਨੈਂਸ਼ੀਅਲ ਤੌਰ ਤੇ ਉਹਨਾਂ ਨੂੰ ਜਿਹੜੀ ਹੈ ਤਨਖਾਹ ਦੀ ਉਹਨਾਂ ਦੀ ਪ੍ਰੋਬਲਮ ਆਉਂਦੀ ਹੈ। ਜਦੋਂ ਇੱਦਾਂ ਕਲਾਸ ਲੱਗੇਗੀ ਫਿਰ ਸਾਨੂੰ ਉਹਨਾਂ ਦੀ ਤਨਖਾਹ ਵੱਲ ਵੀ ਜਿਹੜਾ ਉਹ ਧਿਆਨ ਖਾਸ ਦੇਣਾ ਪਵੇਗਾ। ਇਹ ਨਹੀਂ ਹੈ ਕਿ ਅਸੀਂ 5 ਜਾਂ 6,000 7,000 ਤੇ ਕਹੀਏ ਕਿ ਸਾਡਾ ਗ੍ਰੰਥੀ ਸਿੰਘ ਆਹ ਸੇਵਾ ਕਰੇ, ਵੀ ਉਹ ਪ੍ਰਚਾਰ ਦੀ ਵੀ ਸੇਵਾ ਕਰੇ। ਨਹੀਂ, ਉਹ ਫਿਰ ਉੱਥੋਂ ਤੱਕ ਜਿੰਨਾ ਕੁ ਸ਼ਹਿਦ ਪਾਓਗੇ ਓਨਾ ਕੁ ਮਿੱਠਾ ਹੋਊਗਾ। ਉਹ ਕੋਈ ਕੌਮ ਦੀ ਗੱਲ ਨਹੀਂ ਕਰੂਗਾ, ਸਿਰਫ ਉਹਨੂੰ ਇੰਨਾ ਮਤਲਬ ਹੋਊਗਾ ਹਾਂ ਮੈਂ ਪਾਠ ਕਰਨਾ। ਤੋ ਅਸੀਂ ਬਹੁਤ ਕਰ ਇੱਦਾਂ ਦਾ ਕਰਕੇ ਵੇਖਿਆ ਤੇ ਇਸ ਵਿੱਚ ਪਿੰਡ ਦੇ ਸਹਿਯੋਗ ਦੀ, ਸੰਗਤਾਂ ਦਾ ਵੀ ਸਹਿਯੋਗ ਚਾਹੀਦਾ ਵਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਸਹਿਯੋਗ ਚਾਹੀਦਾ। ਔਰ ਜਿਹੜੀ ਮੈਂ ਗੱਲ ਸ਼ੁਰੂ ਤੇ ਕੀਤੀ ਸੀ ਕਿ ਜੇ ਅਦਬ ਸਤਿਕਾਰ ਦੀ ਗੱਲ ਕਰੀਏ ਤੇ ਜੇ ਮੰਨ ਲਓ ਅਸੀਂ ਸਾਰਾ ਦਿਨ ਲਾਗੇ ਉਹਦੇ ਸੇਵਾਦਾਰ ਹੀ ਖੜੇ ਰਹਿਣਗੇ ਤੇ ਜੇ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹ ਹੀ ਨਹੀਂ ਰਿਹਾ, ਉਹਨਾਂ ਨੂੰ ਖੋਲ੍ਹ ਨਹੀਂ ਰਿਹਾ, ਤੇ ਇਹ ਵੀ ਤੇ ਬੇਅਦਬੀ ਹੈ।
ਜਦ ਕਿ ਅਸੀਂ ਪੜ੍ਹਨਾ ਸਿਰਫ ਸਵੇਰ ਵੇਲੇ। ਘਰ ਦੇ ਵਿੱਚ ਜਦੋਂ ਪੋਥੀਆਂ ਹੁੰਦੀਆਂ ਤੇ ਉਹਨਾਂ ਦੇ ਬਾਬਤ ਜਦੋਂ ਅਸੀਂ ਸਹਿਜ ਪਾਠ ਆਰੰਭ ਕਰਵਾਏ ਸੀ, ਸਾਡੇ ਗੁਰਦੁਆਰਾ ਸਾਹਿਬ ਵਿਖੇ ਲਗਭਗ 250 ਸਹਿਜ ਪਾਠ ਆਰੰਭ ਹੋਇਆ ਸੀ। ਔਰ ਉਸ ਵਕਤ ਜਿਹੜੇ ਉਹ ਨੁਮਾਇੰਦੇ ਆਏ ਸੀ, ਉਹਨਾਂ ਨੇ ਕਿਹਾ ਕਿ ਜਦੋਂ ਤੁਸੀਂ ਪਾਠ ਕਰਨਾ, ਪੋਥੀ ਸਾਹਿਬਾਨ ਜਾਂ ਸੈਂਚੀ ਘਰ ਵਿੱਚ ਉਦੋਂ ਖੋਲ੍ਹੇ, ਉਸ ਤੋਂ ਬਾਅਦ ਤੁਸੀਂ ਸੰਤੋਖ ਕੇ ਰੱਖ ਸਕਦੇ ਜੀ, ਤਾਂ ਜੋ ਕੋਈ ਬੱਚੇ ਦਾ ਹੱਥ ਨਾ ਲੱਗੇ ਜਾਂ ਹੋਰ ਬੇਅਦਬੀ ਨਾ ਹੋਵੇ। ਤੋ ਇਸ ਗੱਲ ਵੱਲ ਅਸੀਂ ਧਿਆਨ ਦਈਏ, ਅਸੀਂ ਰਹਿਤ ਮਰਿਆਦਾ ਨੂੰ ਦੇਖੀਏ, ਉਹਨੂੰ ਪੜ੍ਹੀਏ ਤੇ ਲਾਗੂ ਕਰਨ ਦੀ ਕੋਸ਼ਿਸ਼ ਕਰੀਏ। ਹਾਂ, ਜੇ ਕੋਈ ਕਿੰਤੂ ਪਰੰਤੂ ਕਰਦਾ ਤੇ ਉਹਨੂੰ ਕਹੀਏ ਵੀ ਸਾਡੇ ਕੋਲੋਂ ਆ ਪੰਥ ਪ੍ਰਮਾਣਿਤ ਰਹਿਤ ਮਰਿਆਦਾ, ਜੇ ਇਹ ਤੋਂ ਉਲਟ ਹੋ ਰਿਹਾ ਤੇ ਤੁਸੀਂ ਤਾਂ ਕਿਹੋ। ਮੈਂ ਇੰਨੀ ਬੇਨਤੀ ਕਰਦਾ ਹੋਇਆ ਖਿਮਾ ਦਾ ਜਾਚਕ ਹੈ। ਬੋਲਦੇ ਪਾਸੋਂ ਏਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਣੀਆਂ ਸੁਭਾਵਿਕ ਨੇ। ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।